ਸਾਡੇ ਕੋਲ ਇਸ ਵੇਲੇ ਹੈ iPhone 6 ਅਤੇ ਇਸ ਵਿੱਚ ਅਸੀਂ Punjabi Keyboard ਕਿਵੇਂ ਭਰ ਸਕਦੇ ਹਾਂ, ਇਸ ਬਾਰੇ ਇਸ ਵੀਡੀਓ ਵਿੱਚ ਜਾਣਕਾਰੀ ਦਿੱਤੀ ਜਾਵੇਗੀ। Apple ਦੋ ਤਰ੍ਹਾਂ ਦੇ Punjabi Keyboard ਨਾਲ ਭੇਜਦਾ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਫੋਨੈਟਿਕ ਅਤੇ ਸਟੈਂਡਰਡ। ਇਸ ਤਰ੍ਹਾਂ ਤੁਸੀਂ Punjabi Keyboard ਦੀ ਚੋਣ ਕਰ ਸਕਦੇ ਹੋ। ਇਹ ਫੋਨੈਟਿਕ Keyboard ਹੈ, ਇਹ ਜੋ ਕਿ ਇਸ ਤਰ੍ਹਾਂ ਦਿਸਦਾ ਹੈ, ਜਿਸ ਨਾਲ ਆਸਾਨੀ ਨਾਲ ਲਿਖਿਆ ਜਾ ਸਕਦਾ ਹੈ, ਤੇ ਇਹ ਸਟੈਂਡਰਡ Keyboard ਹੈ ਜੋ ਕਿ ਸਰਕਾਰੀ ਮਾਨਤਾ ਪ੍ਰਾਪਤ ਹੈ, ਜੋ ਕਿ ਆਮ ਵਰਤੋਂਕਾਰ ਨਹੀਂ ਵਰਤਦਾ। ਹੁਣ ਤੁਹਾਨੂੰ ਇਹ Keyboard ਕਿਵੇਂ ਚਾਲੂ ਕਰਨਾ ਹੈ, ਇਸ ਬਾਰੇ ਦੱਸਦੇ ਹਾਂ। ਇਸ ਲਈ ਤੁਹਾਨੂੰ ਸੈਟਿੰਗ ਤੇ ਜਾਣਾ ਪਵੇਗਾ, ਫਿਰ ਇੱਥੇ ਜਨਰਲ ਤੇ ਅਤੇ ਫਿਰ Keyboard ਤੇ, Keyboard ਤੇ ਜਾ ਕੇ ਕੀਬੋਰਡਸ, ਫਿਰ ਤੁਹਾਨੂੰ ਇੱਥੇ ਐਡ ਨਿਊ Keyboard ਤੇ ਜਾਣਾ ਪਵੇਗਾ, ਫਿਰ ਥੱਲੇ ਜਾ ਕੇ ਇੱਥੇ Punjabi Keyboard ਅਤੇ ਇੱਥੇ ਤੁਸੀਂ ਚੋਣ ਕਰ ਸਕਦੇ ਹੋ ਫੋਨੈਟਿਕ Keyboard ਜਾਂ ਸਟੈਂਡਰਡ Keyboard. ਇੱਥੇ ਅਸੀਂ ਫੋਨੈਟਿਕ Keyboard ਦੀ ਚੋਣ ਕੀਤੀ ਹੈ ਅਤੇ ਫਿਰ ਡਨ ਤੇ ਦੱਬ ਕੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ Punjabi Keyboard ਦੀ ਚੋਣ ਹੋ ਗਈ ਹੈ। ਅਤੇ ਫਿਰ ਤੁਸੀਂ ਕਿਸੇ ਵੀ ਐਪ ਵਿੱਚ ਜਾ ਕੇ ਇੱਥੇ ਨੋਟਸ ਐਪਸ ਅਸੀਂ ਖੋਲ੍ਹਦੇ ਹਾਂ, ਫਿਰ ਇੱਥੇ ਦੱਬ ਕੇ ਤੁਸੀਂ Punjabi ਦੀ ਚੋਣ ਕਰ ਸਕਦੇ ਹੋ ਅਤੇ ਇਹ ਫੋਨੈਟਿਕ Keyboard ਆ ਗਿਆ ਹੈ ਅਤੇ ਤੁਸੀਂ ਲਿਖ ਸਕਦੇ ਹੋ। ਅਤੇ ਸ਼ਿਫਟ ਤੇ ਦੱਬਣ ਨਾਲ ਇਹ ਇਸ ਤਰ੍ਹਾਂ ਦਿਸਦਾ ਹੈ ਅਤੇ ਇੱਥੇ ਗਿਣਤੀ ਅੰਕ ਲਈ ਇੱਥੇ ਦੱਬੋ। ਜੇਕਰ ਤੁਸੀਂ ਇਹ Keyboard ਨਹੀਂ ਚਾਹੁੰਦੇ ਤਾਂ ਤੁਸੀਂ ਸਟੈਂਡਰਡ Keyboard ਦੀ ਚੋਣ ਕਰ ਸਕਦੇ ਹੋ। ਇਸ ਲਈ ਦੁਬਾਰਾ ਸੈਟਿੰਗ ਤੇ ਜਾਓ ਅਤੇ ਇੱਥੇ Punjabi ਤੇ ਦੱਬ ਕੇ ਸਟੈਂਡਰਡ Keyboard ਦੀ ਚੋਣ ਕਰ ਲਓ ਅਤੇ ਜਦੋਂ ਤੁਸੀਂ ਇੱਥੇ ਦੁਬਾਰਾ Punjabi ਦੀ ਚੋਣ ਕਰੋਗੇ ਤਾਂ ਇਹ ਵਾਲਾ Keyboard, ਮਤਲਬ ਸਟੈਂਡਰਡ Keyboard, ਤੁਹਾਨੂੰ ਦਿਖਾਈ ਦੇਵੇਗਾ, ਪਰ ਇਸ ਨਾਲ ਤੁਹਾਨੂੰ ਸ਼ਬਦ ਸੁਝਾਅ ਦੀ ਸਹੂਲਤ ਨਹੀਂ ਆਵੇਗੀ। ਜੇਕਰ ਤੁਸੀਂ ਸ਼ਬਦ ਸੁਝਾਅ ਦੀ ਸਹੂਲਤ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਾਲਾ Keyboard ਖਰੀਦਣਾ ਪਵੇਗਾ। ਇਸ ਨਾਲ ਚਾਰ ਤਰ੍ਹਾਂ ਦੀ ਸ਼ਬਦ ਸੁਝਾਅ ਦੀ ਸਹੂਲਤ ਆਉਂਦੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਤੇ ਇੱਥੇ ਦੱਬਣ ਤੇ ਹੋਰ ਵੀ ਸ਼ਬਦ ਆਉਂਦੇ ਹਨ। ਇਹ ਚਾਰ ਤਰ੍ਹਾਂ ਦੇ ਸ਼ਬਦ ਸੁਝਾਅ ਹਨ। ਸੁਮੇਲ ਸ਼ਬਦ ਮਤਲਬ ਸਹਿ ਸੁਭਾਅ ਜੋ ਸ਼ਬਦ ਆਉਂਦੇ ਹਨ। ਸਪਸ਼ਟ ਮਤਲਬ ਜਿਵੇਂ ਲਿਖਿਆ ਹੈ ਉਸ ਤਰ੍ਹਾਂ ਆਵੇਗਾ ਅਤੇ ਅੱਖਰ ਮਤਲਬ ਤੁਹਾਨੂੰ ਸ਼ਬਦ ਵਿਚਲੇ ਅੱਖਰ ਲਿਖਣ ਦੀ ਲੋੜ ਹੈ ਅਤੇ ਇਸ ਸੰਬੰਧਿਤ ਸ਼ਬਦ ਆਉਣਗੇ। ਅੱਖਰ ਪਲੱਸ ਮਤਲਬ ਗੱਗਾ ਰਾਰਾ ਤੋਂ ਅਗਲੇ ਅੱਖਰ ਸੰਬੰਧੀ ਵੀ ਸ਼ਬਦ ਆਉਣਗੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਮਤਲਬ ਜੇਕਰ ਕਿਉਂਕਿ ਲਿਖਣਾ ਹੈ, ਜੇ ਇੱਥੇ ਅੱਖਰ ਸ਼ਬਦ ਸੁਝਾਅ ਦੀ ਸਹੂਲਤ ਹੋਈ ਹੈ ਤਾਂ ਕਿਉਂਕਿ ਲਈ ਤੁਹਾਨੂੰ ਕੱਕਾ ਊੜਾ ਕੱਕਾ ਹੀ ਲਿਖਣ ਦੀ ਲੋੜ ਹੈ ਅਤੇ ਕਿਉਂਕਿ ਆਵੇਗਾ। ਅਤੇ ਤੁਸੀਂ ਇੱਥੇ ਹੋਰ ਵੀ ਥੱਲੇ ਤਾਈਂ ਦੇਖ ਸਕਦੇ ਹੋ। ਇਸ ਲਈ ਤੁਹਾਨੂੰ ਐਪ ਸਟੋਰ ਵਿੱਚ ਜਾ ਕੇ Hardeep Mann ਜਾਂ Punjabi Keyboard Extension ਲਿਖਣਾ ਪਵੇਗਾ। ਇਹ ਮੇਰੇ ਵੱਲੋਂ ਐਪ ਹਨ। ਇਹ ਮੁਫਤ ਐਪ ਹੈ, Punjabi ਕੀਬੋਰਡਸ ਇਕੱਠਾ ਲਿਖਿਆ ਹੋਇਆ, ਤੇ ਇਸ ਲਈ ਤੁਹਾਨੂੰ ਕੁਝ ਮਾਇਆ ਦੇਣੀ ਪਵੇਗੀ। ਸ਼ਬਦ ਸੁਝਾਅ ਸਹੂਲਤ ਹੈ, ਇਹ ਇਸ ਤਰ੍ਹਾਂ ਦਿਸਦਾ ਹੈ। ਇਸ ਤੋਂ ਇਲਾਵਾ ਹੋਰ ਵੀ Keyboard ਹਨ, ਜਿਵੇਂ ਕਿ ਇਸ ਤਰ੍ਹਾਂ। ਜਿਨ੍ਹਾਂ ਆਈਫੋਨਾਂ ਵਿੱਚ ਸਿੱਧਾ ਲਿਖਣ ਦੀ ਸਹੂਲਤ ਨਹੀਂ ਹੈ, ਉਹਨਾਂ ਲਈ ਇਹ Punjabi Keyboards Pro with Dictionary and More app ਉਤਾਰ ਸਕਦੇ ਹਨ ਅਤੇ ਕਾਪੀ ਪੇਸਟ ਨਾਲ ਹੋਰ ਐਪਾਂ ਵਿੱਚ ਲਿਖ ਸਕਦੇ ਹਨ।